ਜਿਹੜਾ ਬਾਣਾ ਪਾਇਆ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਉਹ ਬੀਬੀ ਨੇ, ਕੁੜੀ ਨੇ, ਛੋਟੀ ਬੱਚੀ ਨੇ ਬਣਾਇਆ ਸੀਗਾ। ਉਹਦੇ ਜਿਹੜੇ ਬਸਤਰ ਆ ਜਿਹੜੇ ਸੀਗੇ ਉਹ ਸਾਰੇ ਸਿੰਘਾਂ ਦੇ ਹਵਾਲੇ ਕਰ ਦਿੱਤੇ ਗਏ ਆ।
नहीं पता था।
ਸੰਗਤ ਜੀ, ਇਹ ਜਿਹੜਾ ਬਾਣਾ ਪਾਇਆ ਸੀ,
अभी तो ਇੱਕ ਮਿੰਟ।
ਇੱਕ ਮਿੰਟ ਬਾਬੇ।
ਜਿਹੜਾ ਬਾਣਾ ਪਾਇਆ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਉਹ ਬੀਬੀ ਨੇ, ਕੁੜੀ ਨੇ, ਛੋਟੀ ਬੱਚੀ ਨੇ ਬਣਾਇਆ ਸੀਗਾ। ਉਹਦੇ ਜਿਹੜੇ ਬਸਤਰ ਆ ਜਿਹੜੇ ਸੀਗੇ ਉਹ ਸਾਰੇ ਸਿੰਘਾਂ ਦੇ ਹਵਾਲੇ ਕਰ ਦਿੱਤੇ ਗਏ ਆ। ਧੰਨਵਾਦ। ਇਹ ਕਮੰਡਲ ਸੀਗਾ ਤੇ ਬਾਕੀ ਜਿਹੜਾ ਸਾਰਾ ਇਹਦਾ ਬਾਣਾ ਸੀ ਸਾਰਾ ਕੁਛ ਨਾ ਉਹਨਾਂ ਨੂੰ ਦਾਤਾ, ਧੰਨਵਾਦ ਉਹਨਾਂ ਦਾ ਸਾਰਿਆਂ ਦਾ। ਬਾਕੀ ਅੱਗੇ ਤੋਂ ਕੋਈ ਵੀ ਇਦਾਂ ਦੀ ਗੁਸਤਾਖੀ ਨਾ ਕਰੇ ਗੁਰੂਆਂ ਦਾ ਰੂਪ ਬਣਨ ਦੀ, ਨਹੀਂ ਤਾਂ ਸਿੰਘ ਬੜੇ ਚੜ੍ਹਦੀ ਕਲਾ 'ਚ ਆਏ ਆ, ਸੌਦਾ ਪੱਕਾ ਲੱਥਣਾ ਸੀ।
ਹਾਂਜੀ,
ਉਹ ਸਿਰਫ ਛੋਟੀ ਬੱਚੀ ਦੇ ਕਰਕੇ ਜਿਹੜੀ ਜਾਨ ਉਹਨਾਂ ਨੇ ਬਖਸ਼ ਦਿੱਤੀ ਆ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪੂਰੀ ਚੜ੍ਹਾਈ ਕਰਕੇ ਆਏ ਸੀਗੇ ਸਿੰਘ, ਪੂਰੀ ਤਿਆਰੀ ਦੇ ਵਿੱਚ। ਗੱਲ ਕਰ ਵੀ ਬਾਹਰੋਂ ਅਸੀਂ ਇਹ ਵੀ ਨਹੀਂ ਕੀਤਾ ਵੀ ਜਾਂ ਕੋਈ ਕਿੱਦਾਂ, ਬਾਹਰੋਂ ਪੂਰੀ ਉਹਦੀ ਪੈਰਵਾਈ ਕਰਕੇ ਪਤਾ ਲੱਗਿਆ ਵੀ ਬਾਰਾਂ ਸਾਲ ਦੀ ਉਮਰ ਹੈ ਬੱਚੀ ਦੀ, ਤਾਂ ਕਰਕੇ ਉਹਨੂੰ ਬਖਸ਼ਿਆ ਗਿਆ ਵੀ ਇਹ ਕਰ ਦਿੰਦੇ ਆ ਵੀ ਇਹਨੂੰ ਨਹੀਂ ਬਖਸ਼ਣ ਯੋਗ ਨਹੀਂ ਸੀਗਾ ਬੱਚੀ ਦਾ ਕਰਕੇ, ਵੀ ਛੋਟੀ ਬੱਚੀ ਆ, ਨਦਾਨ ਆ, ਉਹਦੇ ਤੋਂ ਗਲਤੀ ਹੋ ਗਈ। ਜੇ ਕੋਈ ਵੀ ਸ਼ਲੰਤਰ ਜਾਂ ਕੋਈ ਕਿਸੇ ਦੀ ਚਾਲ ਤੇ ਜਾਂ ਕਿੱਦਾਂ ਜਾਂ ਕਰੇ, ਬਖਸ਼ਿਆ ਨਹੀਂ ਜਾਣਾ ਸੀਗਾ। ਗਾਂਹ ਤੋਂ ਸਖਤ ਚੇਤਾਵਨੀ ਹੈ ਇਦਾਂ ਦੀ, ਜੇ ਕੋਈ ਇਦਾਂ ਦੀ ਹਰਕਤ ਕਰੂਗਾ ਕਦੇ ਵੀ ਉਹਨੂੰ ਬਖਸ਼ਿਆ ਨਹੀਂ ਜਾਊਗਾ ਤੇ ਸਿੱਖ ਪੰਥ ਉਹਨੂੰ ਸੋਧਾ ਲਾਊਗਾ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਇੱਧਰ ਬਣਾ ਖਾਲਸਾ, ਇੱਧਰ ਵੀ ਬਣਾ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਵੀਡੀਓ ਦੇਖੀ ਆ, ਵਾਇਰਲ ਹੋਈ ਆ। ਉਹ ਕਮੰਡਲ ਸੀਗਾ ਉਹ ਬੱਚੀ ਦੇ ਹੱਥ ਦੇ ਵਿੱਚ, ਜੋ ਸਰੋਪਾ, ਜੋ ਬਸਤਰ ਜੋ ਪਹਿਨੇ ਗਏ ਸੀਗੇ, ਤੇ ਹੋਈ ਤਾਂ ਗਲਤੀ ਸੀਗੀ। ਤੇ ਅਸੀਂ ਪੰਜਾਬ ਤੋਂ ਆਏ ਸੀਗੇ ਵੀ ਇੱਥੇ ਸੋਧਾ ਲਾਉਣ ਤੇ ਤੁਹਾਨੂੰ ਸੱਚੀ ਦੱਸ ਦਈਏ ਤਾਂ ਵੀ ਇਹਨੂੰ ਬਖਸ਼ਿਆ ਨਹੀਂ ਜਾਊਗਾ।
ਹਾਂਜੀ,
ਪਰ ਜਦੋਂ ਇੱਥੇ ਆ ਕੇ ਸਾਰੀ ਰਿਪੋਰਟ ਪਤਾ ਲੱਗੀ, ਉਹ ਨਾ ਕਿਸੇ ਵੱਲੋਂ ਕੋਈ ਕਿਸੇ ਦੇ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਇਹ ਸਿਰਫ ਜਾਣੇ ਅਣਜਾਣੇ ਦੇ ਵਿੱਚ ਗਲਤੀ ਦੇ ਵਿੱਚ ਹੋਇਆ। ਇਹਨਾਂ ਨੇ ਪ੍ਰਗਟਾਈ ਤਾਂ ਆਪਣੀ ਭਾਵਨਾ ਸੀ, ਪਰ ਉਹ ਤਰੀਕਾ ਗਲਤ ਸੀ, ਕਿਉਂਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਸ ਤਰ੍ਹਾਂ ਨਾਲ ਨਹੀਂ ਹੁੰਦਾ। ਇਹਨਾਂ ਨੂੰ ਨਹੀਂ ਸੀ ਪਤਾ, ਮਰਿਆਦਾ ਦਾ ਨਹੀਂ ਸੀ ਪਤਾ। ਸੋ ਇਹਨਾਂ ਨੂੰ ਸਮਝਾ ਵੀ ਦਿੱਤਾ ਗਿਆਗਾ, ਅੱਗੇ ਤੋਂ ਗਲਤੀ ਨਹੀਂ ਕਰਨਗੇ। ਪਰ ਇੱਕ ਚੀਜ਼ ਹੋਰ ਹੈ, ਤੇ ਜਿਹੜੇ ਇਹੋ ਜਿਹੀਆਂ ਬੇਅਦਬੀਆਂ ਕਰਨ ਵਾਲੇ ਨੇਗੇ, ਉਹਨਾਂ ਨੂੰ ਦੱਸ ਦਈਏ ਇੱਥੇ ਤਾਂ ਇਹਨਾਂ ਤੋਂ ਗਲਤੀ ਸੀ, ਪਰ ਜੇ ਕੋਈ ਜਾਣ ਬੁੱਝ ਕੇ ਕਰੇਗਾ ਨਾ, ਅਸੀਂ ਕਿਤੇ ਹੋਈਏ ਕਿਤੇ ਨਾ ਹੋਈਏ, ਪਰ ਗੁਰੂ ਕਲਗੀਧਰ ਪਾਤਸ਼ਾਹ ਦਾ ਪੰਥ ਹੈ, ਉਹ ਚਾਹੇ ਸਿੱਖ ਪੰਜਾਬ ਦਾ ਚਾਹੇ ਪੰਜਾਬ ਤੋਂ ਬਾਹਰ ਦਾ, ਉਹ ਉਹਨੂੰ ਕਦੇ ਵੀ ਨਹੀਂ ਬਖਸ਼ਿਆ ਜਾਊਗਾ ਤੇ ਸੋਧਾ ਲੱਗੂਗਾ।
ਠੋਕਿਆ ਜਾਏਗਾ।
ਬੋਲੇ ਸੋ
ਬੋਲੇ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਡਰ ਸੀ ਕਿ ਇਹ ਜਿਹੜੀ ਦੀ ਸ਼ੈਤਾਨੀ ਆ ਕਿਸੇ ਜਾਣ ਬੁੱਝ ਕੇ ਨਾ ਕੀਤੀ ਹੋਵੇ, ਪਰ ਇੱਥੇ ਆ ਕੇ ਸਾਨੂੰ ਜਦੋਂ ਪਤਾ ਲੱਗਾ ਵੀ ਇਹ ਅਣਜਾਣਪੁਣੇ 'ਚ ਹੋਈ ਆ, ਤੇ ਇਸ ਕਰਕੇ ਅਸੀਂ ਛੋਟੀ ਬੱਚੀ ਹੋਣ ਕਰਕੇ ਉਹਨੂੰ ਇਹ ਮਾਫੀ ਮਾਫ ਕੀਤਾ ਗਿਆ। ਹੋਰ ਜੇ ਅੱਗੇ ਤੋਂ ਅਸੀਂ ਇਹ ਅਪੀਲ ਕਰਦੇ ਹਾਂ ਵੀ ਗਾਂਹ ਤੋਂ,
ਉਹ ਵੀ ਅਸੀਂ ਮਾਫ ਨਹੀਂ ਕੀਤਾ, ਅਕਾਲ ਤਖਤ ਸਾਹਿਬ ਤੇ ਉਹਨੂੰ ਪੇਸ਼ ਕਰਾਂਗੇ ਜੀ।
ਹਾਂਜੀ ਹਾਂਜੀ, ਇਹ ਅਕਾਲ ਤਖਤ ਸਾਹਿਬ ਉਹਨੂੰ ਮਾਫ ਕਰ ਸਕਦਾ, ਸਾਡੇ 'ਚ ਇੰਨੀ ਹਸਤੀ ਨਹੀਂ ਹੈਗੀ ਹੈਗੀ।
ਹਾਂਜੀ, ਹਸਤੀ ਨਹੀਂ ਹੈਗੀ।
ਤੇ ਅੱਗੇ ਤੋਂ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਜੇ ਅੱਗੇ ਕੋਈ ਇਹੋ ਜਿਹੀ ਕਾਰਵਾਈ ਕਰੇਗਾ ਤਾਂ ਉਹ ਆਪਣਾ ਬਿਲਾ ਆਪ ਜਾਣੇ, ਕਿਉਂਕਿ ਖਾਲਸਾ ਕਿਸੇ ਨੂੰ ਬਖਸ਼ਦਾ ਨਹੀਂ, ਨਾ ਕਿਸੇ ਤੇ ਪਹਿਲ ਕਰਦਾ। ਜੇ ਸਾਡੇ ਤੇ ਚੜ੍ਹ ਕੇ ਆਊਗਾ ਤੇ ਫਿਰ ਉਹਨੂੰ ਸੋਧਾ ਜ਼ਰੂਰ ਲੱਗੂਗਾ।
ਹਾਂਜੀ,
ਇੰਨੀਆਂ ਕੁ ਬੇਨਤੀਆਂ ਜੀ।
ਤੇ ਬਾਕੀ ਖਾਲਸਾ ਜੀ, ਜਿਹੜੇ ਇਹ ਬਸਤਰ ਆ ਸ਼੍ਰੀ ਅਕਾਲ ਤਖਤ ਸਾਹਿਬ ਆਪਾਂ ਜਿਹੜੇ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਪਹੁੰਚਾ ਦੇਣੇ ਆ, ਜਿੱਦਾਂ ਉੱਥੋਂ ਲਏ ਆ ਪਹੁੰਚਾਵਾਂਗੇ ਉੱਥੇ।
ਹੂੰ
ਕੋਈ ਅੱਗੇ ਤੋਂ ਕੋਈ ਵੀ ਇਦਾਂ ਦੀ ਕੋਈ ਗੁਸਤਾਖੀ ਨਾ ਕਰੇ ਵੀ ਗੁਰੂ ਦਾ ਰੂਪ ਬਣ ਜੇ, ਵਾਕਈ ਨਹੀਂ ਤਾਂ ਸੋਧਾ ਜ਼ਰੂਰ ਲੱਗਣਾ ਸੀ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਜਿਹੜਾ ਬਾਣਾ ਪਾਇਆ ਸੀ,
ਇੱਕ ਮਿੰਟ ਬਾਬੇ।
ਹਾਂਜੀ ਹਾਂਜੀ,
ਜਿਹੜਾ ਬਾਣਾ ਪਾਇਆ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਉਹ ਬੀਬੀ ਨੇ, ਕੁੜੀ ਨੇ, ਛੋਟੀ ਬੱਚੀ ਨੇ ਬਣਾਇਆ ਸੀਗਾ।
ਹਲੋ,
ਉਹਦੇ ਜਿਹੜੇ ਬਸਤਰ ਆ ਜਿਹੜੇ ਸੀਗੇ ਉਹ ਸਾਰੇ ਸਿੰਘਾਂ ਦੇ ਹਵਾਲੇ ਕਰ ਦਿੱਤੇ ਗਏ ਆ। ਧੰਨਵਾਦ। ਇੱਕ ਮੰਡਲ ਸੀਗਾ ਤੇ ਬਾਕੀ ਜਿਹੜਾ ਸਾਰਾ ਇਹਦਾ ਬਾਣਾ ਸੀ ਸਾਰਾ ਕੁਛ ਨਾ ਉਹਨਾਂ ਨੂੰ ਦੱਸਤਾ।
ਇਹ ਲੁੱਟਾ।
ਧੰਨਵਾਦ ਉਹਨਾਂ ਦਾ ਸਾਰਿਆਂ ਦਾ। ਬਾਕੀ ਅੱਗੇ ਤੋਂ ਕੋਈ ਵੀ ਇਦਾਂ ਦੀ ਗੁਸਤਾਖੀ ਨਾ ਕਰੇ ਗੁਰੂਆਂ ਦਾ ਰੂਪ ਬਣਨ ਦੀ, ਨਹੀਂ ਤਾਂ ਸਿੰਘ ਬੜੇ ਚੜ੍ਹਦੀ ਕਲਾ 'ਚ ਆਏ ਆ, ਸੌਦਾ ਪੱਕਾ ਲੱਥਣਾ ਸੀ।
ਹਾਂਜੀ,
ਉਹ ਸਿਰਫ ਛੋਟੀ ਬੱਚੀ ਦੇ ਕਰਕੇ ਜਿਹੜੀ ਜਾਨ ਉਹਨਾਂ ਨੇ ਬਖਸ਼ ਦਿੱਤੀ ਆ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪੂਰੀ ਚੜ੍ਹਾਈ ਕਰਕੇ ਆਏ ਸੀਗੇ ਸਿੰਘ, ਪੂਰੀ ਤਿਆਰੀ ਦੇ ਵਿੱਚ। ਗੱਲ ਕਰ ਵੀ ਬਾਹਰੋਂ ਅਸੀਂ ਇਹ ਵੀ ਨਹੀਂ ਕੀਤਾ ਵੀ ਜਾਂ ਕੋਈ ਕਿੱਦਾਂ, ਬਾਹਰੋਂ ਪੂਰੀ ਉਹਦੀ ਪੈਰਵਾਈ ਕਰਕੇ ਪਤਾ ਲੱਗਿਆ ਵੀ ਬਾਰਾਂ ਸਾਲ ਦੀ ਉਮਰ ਹੈ ਬੱਚੀ ਦੀ, ਤਾਂ ਕਰਕੇ ਉਹਨੂੰ ਬਖਸ਼ਿਆ ਗਿਆ ਵੀ ਇਹ ਕਰ ਦਿੰਦੇ ਆ ਵੀ ਇਹਨੂੰ ਨਹੀਂ ਬਖਸ਼ਣ ਯੋਗ ਨਹੀਂ ਸੀਗਾ ਬੱਚੀ ਦਾ ਕਰਕੇ, ਵੀ ਛੋਟੀ ਬੱਚੀ ਆ, ਨਦਾਨ ਆ, ਉਹਦੇ ਤੋਂ ਗਲਤੀ ਹੋ ਗਈ। ਜੇ ਕੋਈ ਵੀ ਸ਼ਲੰਤਰ ਜਾਂ ਕੋਈ ਕਿਸੇ ਦੀ ਚਾਲ ਤੇ ਜਾਂ ਕਿੱਦਾਂ ਜਾਂ ਕਰੇ, ਬਖਸ਼ਿਆ ਨਹੀਂ ਜਾਣਾ ਸੀਗਾ। ਗਾਂਹ ਤੋਂ ਸਖਤ ਚੇਤਾਵਨੀ ਹੈ ਇਦਾਂ ਦੀ, ਜੇ ਕੋਈ ਇਦਾਂ ਦੀ ਹਰਕਤ ਕਰੂਗਾ ਕਦੇ ਵੀ ਉਹਨੂੰ ਬਖਸ਼ਿਆ ਨਹੀਂ ਜਾਊਗਾ ਤੇ ਸਿੱਖ ਪੰਥ ਉਹਨੂੰ ਸੋਧਾ ਲਾਊਗਾ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਇੱਧਰ ਬਣਾ ਖਾਲਸਾ, ਇੱਧਰ ਵੀ ਬਣਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਵੀਡੀਓ ਦੇਖੀ ਆ, ਵਾਇਰਲ ਹੋਈ ਆ। ਉਹ ਕਮੰਡਲ ਸੀਗਾ, ਉਹ ਬੱਚੀ ਦੇ ਹੱਥ ਦੇ ਵਿੱਚ ਜੋ ਸਰੋਪਾ, ਜੋ ਬਸਤਰ ਜੋ ਪਹਿਨੇ ਗਏ ਸੀਗੇ, ਤੇ ਹੋਈ ਤਾਂ ਗਲਤੀ ਸੀਗੀ। ਤੇ ਅਸੀਂ ਪੰਜਾਬ ਤੋਂ ਆਏ ਸੀਗੇ ਵੀ ਇੱਥੇ ਸੋਧਾ ਲਾਉਣ ਤੇ ਤੁਹਾਨੂੰ ਸੱਚੀ ਦੱਸ ਦਈਏ ਤਾਂ ਵੀ ਇਹਨੂੰ ਬਖਸ਼ਿਆ ਨਹੀਂ ਜਾਊਗਾ।
ਹਾਂਜੀ।
ਪਰ ਜਦੋਂ ਇੱਥੇ ਆ ਕੇ ਸਾਰੀ ਰਿਪੋਰਟ ਪਤਾ ਲੱਗੀ, ਉਹ ਨਾ ਕਿਸੇ ਵੱਲੋਂ ਕੋਈ ਕਿਸੇ ਦੇ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਇਹ ਸਿਰਫ ਜਾਣੇ ਅਣਜਾਣੇ ਦੇ ਵਿੱਚ ਗਲਤੀ ਦੇ ਵਿੱਚ ਹੋਇਆ। ਇਹਨਾਂ ਨੇ ਪ੍ਰਗਟਾਈ ਤਾਂ ਆਪਣੀ ਭਾਵਨਾ ਸੀ, ਪਰ ਉਹ ਤਰੀਕਾ ਗਲਤ ਸੀ, ਕਿਉਂਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਸ ਤਰ੍ਹਾਂ ਨਾਲ ਨਹੀਂ ਹੁੰਦਾ। ਇਹਨਾਂ ਨੂੰ ਨਹੀਂ ਸੀ ਪਤਾ, ਮਰਿਆਦਾ ਦਾ ਨਹੀਂ ਸੀ ਪਤਾ। ਸੋ ਇਹਨਾਂ ਨੂੰ ਸਮਝਾ ਵੀ ਦਿੱਤਾ ਗਿਆਗਾ, ਅੱਗੇ ਤੋਂ ਗਲਤੀ ਨਹੀਂ ਕਰਨਗੇ। ਪਰ ਇੱਕ ਚੀਜ਼ ਹੋਰ ਹੈ, ਤੇ ਜਿਹੜੇ ਇਹੋ ਜਿਹੀਆਂ ਬੇਅਦਬੀਆਂ ਕਰਨ ਵਾਲੇ ਨੇਗੇ, ਉਹਨਾਂ ਨੂੰ ਦੱਸ ਦਈਏ
ਅੱਗੇ ਤੋਂ ਚਲੋ।
ਠੋਕਿਆ ਜਾਏਗਾ।
ਇੱਥੇ ਤਾਂ ਇਹਨਾਂ ਤੋਂ ਗਲਤੀ ਸੀ, ਪਰ ਜੇ ਕੋਈ ਜਾਣ ਬੁੱਝ ਕੇ ਕਰੇਗਾ ਨਾ, ਅਸੀਂ ਕਿਤੇ ਹੋਈਏ ਕਿਤੇ ਨਾ ਹੋਈਏ, ਪਰ ਗੁਰੂ ਕਲਗੀਧਰ ਪਾਤਸ਼ਾਹ ਦਾ ਪੰਥ ਹੈ, ਉਹ ਚਾਹੇ ਸਿੱਖ ਪੰਜਾਬ ਦਾ ਚਾਹੇ ਪੰਜਾਬ ਤੋਂ ਬਾਹਰ ਦਾ, ਉਹ ਉਹਨੂੰ ਕਦੇ ਵੀ ਨਹੀਂ ਬਖਸ਼ਿਆ ਜਾਊਗਾ ਤੇ ਸੋਧਾ ਲੱਗੂਗਾ।
ਬੋਲੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਡਰ ਸੀ ਕਿ ਇਹ ਜਿਹੜੀ ਸ਼ੈਤਾਨੀ ਆ ਕਿਸੇ ਜਾਣ ਬੁੱਝ ਕੇ ਨਾ ਕੀਤੀ ਹੋਵੇ, ਪਰ ਇੱਥੇ ਆ ਕੇ ਸਾਨੂੰ ਜਦੋਂ ਪਤਾ ਲੱਗਾ ਵੀ ਇਹ ਅਣਜਾਣਪੁਰੇ 'ਚ ਹੋਈ ਆ, ਤੇ ਇਸ ਕਰਕੇ ਅਸੀਂ ਛੋਟੀ ਬੱਚੀ ਹੋਣ ਕਰਕੇ ਉਹਨੂੰ ਇਹ ਮਾਫੀ ਮਾਫ ਕੀਤਾ ਗਿਆ। ਹੋਰ ਜੇ ਅੱਗੇ ਤੋਂ ਅਸੀਂ ਇਹ ਅਪੀਲ ਕਰਦੇ ਹਾਂ ਵੀ ਗਾਂਹ ਤੋਂ,
ਉਹ ਵੀ ਅਸੀਂ ਮਾਫ ਨਹੀਂ ਕੀਤਾ, ਅਕਾਲ ਤਖਤ ਸਾਹਿਬ ਤੇ ਉਹਨੂੰ ਪੇਸ਼ ਕਰਾਂਗੇ ਜੀ।
ਹਾਂਜੀ ਹਾਂਜੀ ਇਹ ਅਕਾਲ ਤਖਤ ਸਾਹਿਬ ਉਹਨੂੰ ਮਾਫ ਕਰ ਸਕਦਾ, ਸਾਡੇ 'ਚ ਇੰਨੀ ਹਸਤੀ ਨਹੀਂ ਹੈਗੀ ਹੈਗੀ।
ਹਾਂਜੀ, ਹਸਤੀ ਨਹੀਂ ਹੈਗੀ।
ਤੇ ਅੱਗੇ ਤੋਂ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਜੇ ਅੱਗੇ ਕੋਈ ਇਹੋ ਜਿਹੀ ਕਾਰਵਾਈ ਕਰੇਗਾ ਤਾਂ ਉਹ ਆਪਣਾ ਬਿਲਾ ਆਪ ਜਾਣੇ, ਕਿਉਂਕਿ ਖਾਲਸਾ ਕਿਸੇ ਨੂੰ ਬਖਸ਼ਦਾ ਨਹੀਂ, ਨਾ ਕਿਸੇ ਤੇ ਪਹਿਲ ਕਰਦਾ। ਜੇ ਸਾਡੇ ਤੇ ਚੜ੍ਹ ਕੇ ਆਊਗਾ ਤੇ ਫਿਰ ਉਹਨੂੰ ਸੋਧਾ ਜ਼ਰੂਰ ਲੱਗੂਗਾ। ਇੰਨੀਆਂ ਕੁ ਬੇਨਤੀਆਂ ਜੀ।
ਤੇ ਬਾਕੀ ਖਾਲਸਾ ਜੀ, ਜਿਹੜੇ ਇਹ ਬਸਤਰ ਆ ਸ਼੍ਰੀ ਅਕਾਲ ਤਖਤ ਸਾਹਿਬ ਆਪਾਂ ਜਿਹੜੇ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਪਹੁੰਚਾ ਦੇਣੇ ਆ, ਜਿੱਦਾਂ ਉੱਥੋਂ ਲਏ ਆ ਪਹੁੰਚਾਵਾਂਗੇ ਉੱਥੇ।
ਹੂੰ।
ਕੋਈ ਅੱਗੇ ਤੋਂ ਕੋਈ ਵੀ ਇਦਾਂ ਦੀ ਕੋਈ ਗੁਸਤਾਖੀ ਨਾ ਕਰੇ ਵੀ ਗੁਰੂ ਦਾ ਰੂਪ ਬਣ ਜੇ, ਵਾਕਈ ਨਹੀਂ ਤਾਂ ਸੋਧਾ ਜ਼ਰੂਰ ਲੱਗਣਾ ਸੀ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।